ਇਹ ਭਾਰਤ ਦੀ ਭਾਸ਼ਾ ਨਹੀਂ ਹੈ, ਰਾਸ਼ਟਰੀ ਭਾਸ਼ਾ ਨਹੀਂ ਹੈ। ਇਹ ਤੇ ਥੋਪੀ ਗਈ ਆ ਆਰੀਅਨ ਲੋਕਾਂ ਵੱਲੋਂ। ਇਹ ਤੇ ਚੋਰ, ਡਾਕੂ, ਲੁਟੇਰਿਆਂ ਦੀ ਭਾਸ਼ਾ ਹੈ। ਹਿੰਦੂ ਦਾ ਜਿਹੜਾ ਅੱਖਰੀ ਅਰਥ ਹੈ ਨਾ, ਉਹ ਚੋਰ ਹੈ। ਜਿਹੜਾ ਅੱਖਰੀ ਅਰਥ ਹੈ ਹਿੰਦੂ ਦਾ, ਉਹ ਚੋਰ ਹੈ। ਅਸੀਂ ਜਦੋਂ ਭਾਰਤ ਦੇ ਅਨੁਸਾਰ ਸੰਸਕ੍ਰਿਤ ਦੇ ਵਿੱਚ ਬੋਲਾਂਗੇ, ਜਿਹੜੇ ਬਾਣੀਏ ਬਕਾਲ ਨੇ ਜਾਂ ਜਿਨ੍ਹਾਂ ਨੂੰ ਆਪਾਂ ਪੰਡਤ ਬ੍ਰਾਹਮਣ ਲੋਕ ਕਹਿੰਦੇ ਆ, ਪੰਡਤ ਹੁੰਦਾ ਵਿਦਵਾਨ, ਬ੍ਰਾਹਮਣ ਵੀ ਵਿਦਵਾਨ ਹੁੰਦਾ ਹੈ। ਜਿਹੜੇ ਉਹ ਨੇ, ਉਹ ਸਨਾਤਨੀ ਨੇ, ਉਹ ਹਿੰਦੂ ਨਹੀਂ। ਉਹਨਾਂ ਤੇ ਹਿੰਦੀ ਭਾਸ਼ਾ ਥੋਪ ਕੇ ਉਹਨਾਂ ਨੂੰ